ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਆ ਇਟਲੀ ਦੇ ਸ਼ਹਿਰ San Leo। ਤੇ ਹੁਣ ਉੱਪਰ ਨੂੰ ਜਾ ਰਹੇ ਆ, ਪਹਾੜੀ ਤੇ ਵਸਿਆ ਸ਼ਹਿਰ। ਇਦਾਂ ਦਾ ਰਾਹ ਆ ਜਾਣ ਨੂੰ ਉੱਪਰ। ਉੱਪਰ ਜਾ ਕੇ ਮਿਲਦੇ ਆ। ਚੜ੍ਹਾਈ ਬਹੁਤ ਆ, ਉੱਪਰ ਨੂੰ ਜਾ ਰਹੇ ਆ ਹੁਣ।
ਨਹੀਂ, ਦੋ ਰਾਹ ਹੈਗੇ।
ਨਹੀਂ, ਇੱਧਰ ਬੰਦ ਆ। San Leo ਬਿਲਕੁਲ ਸਨ ਮਰੀਨੋ ਦੇ ਨਾਲ ਆ, 20 ਕਿਲੋਮੀਟਰ ਸਨ ਮਰੀਨੋ ਤੋਂ। ਬਹੁਤ ਪੁਰਾਣਾ ਸ਼ਹਿਰ ਆ। ਤੇ ਹੁਣ ਜਾ ਰਹੇ ਆ ਆਪਾਂ ਉੱਪਰ ਨੂੰ। ਲਓ ਜੀ, ਆ ਗਏ ਉੱਪਰ। ਇੱਥੇ ਨਹੀਂ ਪੁਰਾਣੇ ਟੈਂਕ ਰੱਖੇ ਆ, ਲੋਕੀ ਆਰਾਮ ਕਰ ਰਹੇ ਆ। ਕਾਫੀ ਉਚਾਈ ਤੇ ਆ। ਉੱਥੋਂ ਐਂਟਰ ਕਰਦੇ ਆ ਬਾਅਦ ਚ, ਪਹਿਲਾਂ ਇੱਧਰ ਦੇਖ ਲਈਏ। ਆਲੇ ਦੁਆਲੇ ਨੇ ਉਹ ਕੀਤਾ ਨਾ, ਟਾਇਰ ਤਾਂ ਪੈਂਚਰ ਹੈ ਇਹਨਾਂ ਦੇ। ਤੇ ਆਹ ਪਹਾੜੀ ਆ ਉੱਤੇ, ਇੱਥੇ ਜਾਣਾ ਆਪਣਾ। ਲਓ ਜੀ, ਉੱਪਰ ਆ ਗਏ ਆਪਾਂ। ਤੇ ਕੀ ਥੱਲੇ ਨੂੰ ਆਓ ਸੀ। ਦੇਖਿਆ ਹੀ ਹੈ। ਮੈਂ ਪਹਿਲਾਂ ਦੇਖਦਾ ਕਿ ਹਨੇਰਾ ਦਾ ਲਾਈਟ ਜਗਾ ਕੇ। ਏਦਾਂ ਹੋਣਾ। ਕੋਈ ਅੱਛਾ ਠੀਕ। ਕਿੰਨਾ ਪੁਰਾਣਾ ਹੋਣਾ ਸਾਨੂੰ ਹੈ ਉਹ, ਕਿੰਨਾ ਪੁਰਾਣਾ ਹੋਣਾ? ਇੱਥੇ ਤੱਕ ਆ, ਆ ਚੱਲੀਏ। ਇੱਥੋਂ ਸਾਰਾ ਦਿਖਦਾ ਥੱਲੇ। ਔਰ ਵੀਰ, ਵੀਰ ਨਹੀਂ, ਵੀਰ ਥੋੜੀ ਆ, ਮੈਂ ਵੀਰ ਆ ਕਰੇ। ਉਦਾਂ ਨਾ ਲੱਗਾ।
ਆ ਪਤਾ ਕੀ ਆ ਡੈਡੀ? ਆ ਪਤਾ ਕੀ ਆ? ਇਹ ਹੈ ਨਾ, ਜੇ ਏਦਾਂ ਨਹੀਂ, ਵਿੱਚ ਉਂਗਲ ਪਾਉਂਦੇ ਸੀ ਪ੍ਰੀਜ਼ਨਰ ਦੇ ਹੱਥ, ਬਾਅਦ ਚੋਂ
ਆਹ ਦੇ ਅੱਧੇ ਲਿਖਿਆ, ਏਦਾਂ ਪਾਉਂਦੇ ਸੀ ਆਹ। ਉਹ ਚੀਜ਼ ਆ ਇਹਦੇ ਵਿੱਚ।
ਪ੍ਰੀਜ਼ਨਰ ਏਦਾਂ ਪਾਉਂਦੇ ਸੀ ਡੈਡੀ ਆਪਣੇ ਹੱਥ ਤੇ।
ਹੱਥ ਪਾ ਕੇ ਵਿੱਚ ਘੁੱਟਦੇ ਸੀ।
ਯਾ।
1397 ਸੰਨ।
ਇਹ ਜੀਸਸ। ਆ ਕੀ ਆ?
ਨੋ, ਇਹ ਵੀ ਤਾਂ ਕੋਈ ਚੀਜ਼ ਆ ਪਰ ਆਹ ਰਾ ਪੁਰਾਣਾ।
ਕੀ?
ਆਰਾ ਜਿਹੜਾ ਲੱਕੜਾਂ ਦਾ। ਏਦਾਂ ਜੇਲ੍ਹਾਂ ਵਿੱਚ ਤਾੜਦੇ ਸੀ ਆ।
ਆ ਕੀ ਸੀ? ਵੀਲ ਸੀ।
ਵੀਲ ਹੋਣਾ ਕੋਈ। ਆ ਵੀ ਪੁਰਾਣਾ ਸਮਾਂ।
ਆ ਡੈਡੀ ਅਨੀਮਾਲੇ ਤੇ ਸੀ।
ਤੇ ਬੰਦਿਆਂ ਨੂੰ ਬੰਨ੍ਹਦੇ ਆ ਨਾ।
ਹਾਂ।
ਉਹਦੇ ਲਿਖਿਆ। ਏਦਾਂ ਬੰਦਿਆਂ ਨੂੰ ਬੰਨ੍ਹਦੇ ਸੀ ਆਹ।
ਜਗ੍ਹਾ ਵੀ ਸੀ ਉੱਥੇ। ਉਹ ਜੇ ਇੱਥੇ ਗਲ 'ਚ ਰੱਖਦੇ ਆ, ਬਾਅਦ 'ਚ ਜੇ ਗਲ ਥੱਲੇ ਕਰਦੇ ਏਦਾਂ ਕਰਦੇ।
ਬੰਦਿਆਂ ਨੂੰ ਕਿੱਦਾਂ ਮਾਰਦੇ ਹੋਣਗੇ ਨਾ।
ਆ ਡੈਡੀ ਜਿਹਦੇ ਆ ਇਹ ਚੀਜ਼ ਏਦਾਂ ਫੜਦੇ ਸੀ।
ਆ ਵੀ ਆਹ ਪੱਥਰ ਦੇਖ, ਆਹ ਵਾਲਾ ਪੱਥਰ ਹੈ ਨਾ, ਇੱਦਾਂ ਰੱਖਦੇ ਸੀ।
ਨਾਲੇ ਆ ਵੀ ਹੈ।
ਉਹਦੇ ਉੱਤੇ ਉਹਦੇ ਲਿਖਿਆ।
ਡੈਡੀ, ਆ ਵੀ ਹੈਗਾ। ਪਤਾ ਕੀ ਆ?
ਬੰਦੇ ਨੂੰ ਮਾਰਦੇ ਸੀ ਕਿੱਦਾਂ ਸੀ।
ਡੈਡੀ, ਇਹ ਮੂੰਹ 'ਚ ਪਾਉਂਦੇ ਸੀ, ਬਾਅਦ 'ਚ ਏਦਾਂ ਕਰੰਟ ਲਾਉਂਦੇ ਸੀ। ਆ ਕੀ ਆ? ਤੇਰੇ ਇੱਥੇ ਮੂੰਹ 'ਚ ਲੌਕ ਰੱਖਿਆ ਸੀ।
ਇੱਧਰ ਵੀ ਆ।
ਇੱਧਰ ਵੀ। ਆ ਕੀ ਹੈ?
ਇੱਥੋਂ ਉੱਪਰੋਂ ਦੇਖਦਾ ਦੇਖਦਾ। ਘੋੜੇ ਦੇ ਖਾਂਦੇ।
ਇਹ ਆ ਕੀ ਆ? ਅੱਛਾ, ਜ਼ਾਮਗੀਰੀਆ ਰੋਮਾਨੀਆ।
ਮਾਪਾ।
ਇਹ ਕੀ ਆ?
ਮੈਂ ਪਿਆ ਆਪਾਂ ਇੱਥੇ ਕਰਦੇ ਉੱਪਰ।
ਹਾਂ।
ਆਪਾਂ ਇੱਥੇ ਉੱਪਰ ਆਏ ਹਾਂ।
ਆਪਾਂ ਸਾਰੀ ਜਿੱਤੋ।
ਇੱਥੇ ਤਾਂ ਹੈ ਨਹੀਂ ਕੁਛ। ਇੱਧਰ ਆਈ। ਕੋਈ ਡਰਦਾ, ਇੱਥੇ ਕੋਈ ਦੂਜਾ ਨਹੀਂ ਹੈਗਾ। ਕਿੱਦਾਂ ਕਿੱਦਾਂ ਦੇ ਰਾਹ ਬਣਾ ਕੇ, ਇੱਧਰ ਦੇਖੀਏ ਪਹਿਲਾਂ।
ਨਹੀਂ, ਰਾਹ ਕਿੰਨੇ ਹੈਗੇ ਆ? ਸਾਰੇ ਦੇਖਣੇ ਆ।
ਹੋਰ ਇੱਥੇ ਕੀ ਆ? Attenzione alla testa.
Io non vado. Vai tu.
ਕੁਛ ਨਹੀਂ ਹੈ, ਉੱਦਾਂ ਹੀ ਆ।
ਇਹ prigioni ਨਹੀਂ ਹੈਗੇ? ਹਾਂ। Prigioni, ਜਿੱਦਾਂ ਪ੍ਰਿਜ਼ਨ। ਇੱਥੇ ਵੀ ਲੌਕ ਹੈ, prigione।
ਇਹ ਜੇਲਾਂ।
ਇਹ ਜੇਲਾਂ ਆ ਯਾਰ।
ਇਹ ਜੇਲਾਂ ਆ ਜਾਨੀ।
ਤੇ ਆਪਾਂ ਨੂੰ ਜੇ ਇਹ ਦਿਸੂਆ, ਜੇਲਾਂ ਹੈ।
ਦੇਖ ਲੈ, ਇੱਦਾਂ ਜੇਲਾਂ 'ਚ ਤਾੜਦੇ ਸੀ, ਉਹਨਾਂ ਨੂੰ ਤਸੀਹੇ ਦਿੰਦੇ ਸੀ।
ਹਾਂ।
ਉਹਨਾਂ ਨੂੰ ਮਾਰਦੇ ਸੀ ਨਾਲੇ, ਨਾਲੇ ਜੇਲਾਂ 'ਚ ਤਾੜਦੇ ਸੀਗੇ, ਛੋਟੀਆਂ ਛੋਟੀਆਂ 'ਚ।
ਨਾਲ ਡੈਡੀ, ਅੱਗ ਨਾਲ ਮੂੰਹ 'ਚ ਪਾਉਂਦੇ ਸੀ। ਤੇ ਉਹ ਜੇ ਪ੍ਰਿਜ਼ਨ ਨਹੀਂ ਹੈਗੀ?
ਹਾਂ।
ਜੇਲਾਂ ਕੋਲ।
ਇਹਦੇ ਉੱਪਰ ਵੀ ਆ।
ਉੱਪਰ ਵੀ ਜੇਲਾਂ ਹੋਣ ਲੱਗਦਾ।
ਉਹ ਦੇਖਦੇ ਆ। Mamma mia. ਇੱਕ ਇੱਧਰ ਵੀ ਰਾਹ ਹੋਵੇ।
ਨਹੀਂ, ਇਹ ਹੈਗਾ ਸੀ।
ਪਹਿਲਾਂ ਇੱਧਰ ਦੇਖ ਲਈਏ।
ਇਹ ਹੈਗਾ ਸੀ 17,000।
ਸਾਨੂੰ ਡਰ ਜਿਹਾ ਤਾਂ ਨਹੀਂ ਲੱਗਦਾ?
ਤੈਨੂੰ?
ਨਹੀਂ, ਨਹੀਂ, ਉਹ ਕੁਛ ਨਹੀਂ ਹੈਗਾ।
17
ਆਪਾਂ ਨੂੰ ਇੱਦਾਂ ਲੱਗਦਾ ਵੀ ਇਕੱਲੇ ਬੰਦੇ ਆਪਾਂ।
1700 ਤੇ ਟਾਈਮ ਹੈਗਾ ਸੀ।
ਆਹ ਤੇ ਫੋਟੋ ਬਣਾਈ ਹੋਈ।
ਆਹ ਕੀ ਹੋ ਗਿਆ?
ਇੱਦਾਂ ਤਾਂ ਲੜਾਈ ਲੱਗੀ ਹੋਊਗੀ ਉਦੋਂ, ਹੈ ਨਾ? ਆਪਾਂ ਉਹ ਉੱਪਰ ਆਏ ਹਾਂ।
ਡੈਡੀ, ਇਹ 1700।
ਹਾਂ। ਕਦੋਂ ਤੋਂ ਹੋਇਆ ਦਾ? 1500, 500 ਸਾਲ ਪਹਿਲਾਂ ਦੀ ਕਹਾਣੀ ਆ, ਦੇਖ। 15, 1517 ਦੀ ਗੱਲ ਆ।
15,000।
ਜਦੋਂ ਆਪਣੇ ਬਾਬੇ ਸੀਗੇ, ਉਦੋਂ ਦੀ ਗੱਲ ਆ। ਹਾਂ।
ਸੀ 500।
ਨਹੀਂ, ਆਹ ਤੇ ਲਿਖਿਆ 15 17।
15 17।
2017 ਵਿੱਚ ਇਹਨੂੰ 500 ਸਾਲ ਹੋ ਗਏ।
500 anni di guerra. ਇਹ ਕਿੰਨਾ ਟਾਈਮ ਲੱਗਾ?
ਇੱਧਰ ਦੇਖੀਏ ਕੀ ਆ।
ਇੱਥੇ ਵੀ ਜੇਲਾਂ।
ਆ ਇੱਧਰ ਬਾਥਰੂਮ ਵੀ ਬਣਿਆ ਨੇ।
ਇੱਥੇ ਜੇਲ੍ਹ ਆ ਵੀ ਆ ਜੇਲ੍ਹ।
ਉੱਧਰ।
ਉਹ।
ਇੱਧਰ ਤਾਂ ਪੁਰਾਣੇ ਹਾਲ।
ਪਿੱਛੇ ਕਿੱਦਾਂ ਦਾ ਕਿੰਨਾ ਵੱਡਾ।
ਆਹ ਇੱਦਾਂ ਕਰਦੇ ਸੀ।
ਤੇਰੀ ਡੈਡੀ।
ਖੋਪੜੀ ਪਈ ਆ।
Scheletro. Guarda daddy, scheletro.
ਪਤਾ ਨਹੀਂ ਕਿਹੜੇ ਬੰਦੇ ਦੀ ਹੋਣੀ ਹੈ। ਇਹ ਹਥਿਆਰ ਬੜੇ ਤਕੜੇ ਤਕੜੇ ਰੱਖੇ ਨੇ।
ਡੈਡੀ, ਕਿੰਨੀਆਂ ਚੀਜ਼ਾਂ ਨੇ।
ਪਲਾਸ ਪਲੂਸ ਜੇ ਹਨਾ, ਉਹ ਤੇ ਕੱਡੇ ਕੱਡੇ ਕੈਂਚੀਆਂ।
ਕੈਂਚੀ।
ਇਹ ਸੱਪਾਂ ਨੂੰ ਮਾਰਦੇ ਸੀ। ਆਰੀਆਂ ਪੁਰਾਣੀਆਂ ਰੱਖੀਆਂ ਨੇ। ਆਹ ਪਤਾ ਨਹੀਂ ਕੀ ਚੀਜ਼ ਆ।
ਇਹ ਕਿੰਨਾ ਵੱਡਾ ਆ।
ਇਹ ਆ ਜਿਹੜੇ ਹਾਰ ਪਾਏ ਸੀ।
ਹਾਂ।
ਆਹ ਇਹਨਾਂ ਦੀਆਂ ਬੰਦੂਕਾਂ ਆ।
ਇਹ 17,000 ਸੀ।
ਇੱਧਰ ਤਾਂ ਹੈ ਨਹੀਂ ਬਸ ਹੈ ਨਾ। ਇੱਥੇ ਉੱਤੇ ਕੁਛ ਨਹੀਂ ਰੱਖਿਆ ਉਹਨੇ। ਇੱਥੋਂ ਦੇਖੀਏ ਬਾਹਰ ਕਿੱਦਾਂ ਦਾ।
ਹਾਂ।
ਇੱਥੋਂ ਬਾਹਰ ਦੇਖੀਏ ਕਿੱਦਾਂ ਦਾ।
ਭਾਰੀ ਹੋ ਗਈ।
ਉਹ ਮੰਮੀ, ਕਿੰਨਾ ਉੱਚਾ ਹੋਏ।
ਡੈਡੀ, ਆ ਡੈਡੀ।
ਸਾਨੀ ਥੱਲੇ ਦੇਖ, ਉਹ ਉੱਥੋਂ ਆਏ ਆਪਾਂ।
ਡੈਡੀ। ਆ।
ਥੱਲੇ ਦਰਵਾਜ਼ਾ ਬਣਾਇਆ ਨੇ।
ਇਹ।
ਆਪਾਂ ਉੱਧਰ ਹੀ ਵੜੇ ਸੀ, ਐ ਨਹੀਂ ਨਿਕਲੇ ਹੁਣ। ਉਹ ਰੋਡ ਦੇਖੋ ਕਦੇ ਕਿੱਡੇ ਲੰਬੇ। ਤੇ ਆਪਾਂ ਥੱਲੇ ਆ ਗਏ ਹੁਣ ਉੱਪਰੋਂ। 1800 ਈਸਵੀ ਦਾ ਬਣਿਆ ਇਹ। ਉਦੋਂ ਕਿੰਨੇ, ਨਹੀਂ, 1800 ਨਹੀਂ, 1700 ਨਾ, 1700 ਈਸਵੀ ਦਾ ਬਣਿਆ।
ਉਦੋਂ ਬਾਬੇ ਹੈਗੇ ਸੀ।
ਆਪਣੇ, ਹਾਂ, ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ। ਬਹੁਤ 500 ਸਾਲ ਹੋ ਗਏ। ਤੇ ਲੋਕਾਂ ਨੂੰ ਇੱਥੇ ਜੇਲ੍ਹਾਂ ਬਣੀਆਂ, ਤਸੀਹੇ ਦਿੰਦੇ ਸੀ ਜਿਹੜੇ ਪੁਰਾਣੇ ਲੋਕੀ, ਰਾਜੇ ਮਹਾਰਾਜੇ।
ਇਹ ਗੰਦੀ ਗੱਲ ਕਹੀ ਆ, ਤੇਰੀ ਜੀਭ ਲਾ।
ਹੁਣ ਚੱਲੇ ਥੱਲੇ ਨੂੰ ਆਪਾਂ।
ਨਹੀਂ, ਤੇਰੀ ਸਾਰੀ ਜੀਭ ਲਾ ਦੇਣੀ।
ਉਹ ਹੌਲੀ। ਲਓ ਜੀ, ਆਪਾਂ ਸ਼ਹਿਰ ਜਾ ਕੇ ਹੁਣ ਇੱਥੇ ਤੇ ਆਪਾਂ ਉਹ ਉੱਪਰ ਜਾ ਕੇ ਆਏ ਆ। ਤੇ ਇੱਥੇ ਬਾਰਾਂ ਬਣੀਆਂ ਆ, ਰੈਸਟੋਰੈਂਟ ਬਣੇ ਆ, ਲੋਕੀ ਘੁੰਮਦੇ ਆ। ਛੋਟਾ ਜਿਹਾ ਸ਼ਹਿਰ ਹੈ ਜਾਣੀ ਕਿ, ਤੇ ਟੂਰਿਸਟ ਬਹੁਤ ਆਉਂਦੇ ਆ। ਹੁਣ ਕਾਫੇ ਪੀਏ, ਕਾਫੇ ਪੀ ਲਈਏ। ਤੇ ਟੂਰਿਸਟਾਂ ਲਈ ਉੱਪਰ ਬੱਸਾਂ ਵੀ ਆਉਂਦੀਆਂ, ਆਈ ਬੱਸ ਸਪੈਸ਼ਲ। ਕਿਤੇ ਐਦਾਂ ਲੱਗਦਾ ਜਿੱਦਾਂ ਕੱਚੇ ਇੱਟਾਂ ਦਾ ਬਣਿਆ ਹੁੰਦਾ। ਇਹ 500 ਸਾਲ ਹੋ ਗਏ, 500 ਸਾਲ ਹੋ ਗਏ। ਹੈਂ? ਉਹ ਉੱਥੋਂ ਆਏ ਸੀ ਆਪਾਂ।
ਉੱਥੇ ਕਿੱਦਾਂ ਬੰਦਿਆਂ ਨੂੰ ਮਾਰਦੇ ਸੀ।
ਉਹ ਦੱਸਣੀ ਆ ਹਿਸਟਰੀ। ਆਹ ਤੇ ਕਿਹਦਾ ਹੀ ਆ ਉਧਰ।
Where are you?
ਤੇ ਉੱਥੋਂ ਆਪਾਂ ਆਏ ਆ, ਇੱਥੇ ਪਾਰਕਿੰਗ ਲਾ ਕੇ ਗਏ ਸੀ ਗੱਡੀ ਦੀ। ਚੱਲੀਏ ਹੁਣ ਗੱਡੀ 'ਚ। ਹੁਣ ਆਪਾਂ ਆ ਗਏ ਆ ਮੋਂਟੇਫਿਓਰੇ ਚੋਜ਼ੇਲ। ਹਾਂ।
ਆ ਫਿਰ ਤਾਂ ਲੱਗੀ ਆ।
ਸ਼ਾਮ ਦੇ ਸਕੂਲ ਹੁਣ ਖੁੱਲ ਜਾਣਾ ਤੇ ਡਾਇਰੀਆਂ ਚਾਹੀਦੀ।
ਚੱਲ।
ਵਧੀਆ, ਸਹੀ ਹੈ। ਕਿੰਨੇ ਦੀ ਆ? 8 ਯੂਰੋ 90 ਦੀ ਆ।
ਫਿਰ ਤਾਂ ਲਾਇਆ ਇਹਨਾਂ ਨੇ, ਉਦੋਂ ਮਹਿੰਗੀਆਂ।
18%, 10 ਤੋਂ ਘੱਟ।
ਆ ਮੋਟੀ ਜੀ ਜ਼ਿਆਦਾ ਹੀ ਆ।
ਵੀਰੇ, ਇੱਧਰ ਆ ਜਾ।
ਕੰਨ ਸੁੰਨ ਸਹੀ ਹੋਵੇ, ਹੋਰ ਤਾਂ ਕੁਛ ਨਹੀਂ।
ਇੱਧਰ ਸਕੂਲਾਂ ਵਾਲੇ ਬੈਗ ਲੱਗੇ ਆ।
ਬੈਗ ਫਿਰ ਤੇ ਲਏ ਨੇ।
ਮਾਰੀਓ ਵਾਲੀ ਆ।
ਦੇਖ ਲੈ ਜੀ।
ਸ਼ਾਨੀ, ਦੇਖ ਲੈ ਜਿਹੜੀ ਦੇਖ।
2025, 2020, aspetta, 2026.
ਇਹ ਕਿੰਨੇ ਦੀ ਆ? ਦਿਖਾ ਤਾਂ। ਆ 9 ਯੂਰੋ 90 ਦੀ ਆ, ਸਹੀ ਆ। ਤੈਨੂੰ ਪਸੰਦ ਆ ਇਹ?
ਪਸੰਦ ਹੈ, ਉਹਦੇ ਆਪਾਂ ਉਹ ਨਹੀਂ ਦੇਖਣਾ?
ਕੀ?
ਜੋ ਫਿਨਿਸ਼ ਹੋਣੀ।
ਹਾਂ, ਉਹ ਵੀ ਦੇਖਣਾ ਹੈ।
ਹਾਂ।
ਵੀਰ, ਰੁਕ ਜਾ, ਦੇਖ ਲੈਣ ਦੇ ਮੈਨੂੰ। ਇਹ ਹੈ ਕੀ?
ਲਓ ਜੀ, ਆਪਾਂ ਆ ਗਏ ਸੀ ਹੁਣ ਗੱਡੀ ਵਿੱਚ ਤੇ ਖਾ ਲਈਏ ਮਾੜਾ ਜਿਹਾ, ਹੁਣ ਇੱਥੇ ਲਿਆ ਸੀ।
ਤੇਰੇ ਕੋਲ ਏਦੋਂ ਵੀ ਵੱਡੇ ਵੱਡੇ ਬੈਗ।
ਤੇ ਵਲੌਗ the and ਕਰਦੇ ਆ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰਦੇ। ਬਾਏ।
ਬਾਈ।